ਮੈਂ Gurinder Singh Sidhu, ਸ਼ਿਵ ਸੈਨਾ ਆਖੰਡ ਭਾਰਤ ਸੰਗਠਨ ਮੰਤਰੀ ਪੰਜਾਬ। ਮੈਂ ਅੱਜ ਸਰਦਾਰ ਭਗਵੰਤ ਸਿੰਘ ਮਾਨ ਸੀਐਮ ਪੰਜਾਬ ਨੇ ਜਿਹੜਾ ਜਿਹੜਾ ਚਿੱਟੇ ਦੇ ਵਪਾਰ ਦੇ ਵਿੱਚ ਮਜੀਠੀਆ ਸਾਹਿਬ ਨੂੰ ਚੁੱਕਿਆ ਔਰ ਉਹਦੇ ਵਿੱਚ ਪਤਾ ਨਹੀਂ ਕੀ ਕੀ ਹੋਣਾ, ਕੀ ਕੀ ਨਹੀਂ, ਪਰ ਬੜੇ ਅਫਸੋਸ ਦੀ ਗੱਲ ਆ ਵੀ ਅਕਾਲੀ ਦਲ ਦੀ ਸਰਕਾਰ ਦੇ ਸ਼ੁਰੂਆਤ ਹੋਣ ਤੋਂ ਚਿੱਟਾ ਆਇਆ ਔਰ ਸਾਡੀਆਂ ਬੜੀਆਂ ਸਤਿਕਾਰਯੋਗ ਮਾਵਾਂ ਜਿਨ੍ਹਾਂ ਦੇ ਪੁੱਤ ਉਹਨਾਂ ਦੇ ਮੋਢਿਆਂ ਤੇ ਤੁਰ ਗਏ ਔਰ ਬਹੁਤ ਸਾਰੀਆਂ ਸਾਡੀਆਂ ਭੈਣਾਂ ਜਿਹੜੀਆਂ ਅੱਜ ਰੱਖੜੀ ਬੰਨ੍ਹਣ ਲਈ ਭਰਾ ਦੀ ਕਲਾਈ ਨੂੰ ਤਰਸਦੀਆਂ ਨੇ, ਔਰ ਬਹੁਤ ਸਾਰੀਆਂ ਉਹ ਭੈਣਾਂ ਜਿਨ੍ਹਾਂ ਦੇ ਸਿਰ ਦੇ ਉੱਤੇ, ਇਸ ਸੁਹਾਗ ਦੇ ਉੱਤੇ ਚਿੱਟੀ ਚੁੰਨੀ ਇਸ ਚਿੱਟੇ ਨੇ ਪਵਾ ਦਿੱਤੀ ਆ। ਪਰ ਮੈਨੂੰ ਫਿਰ ਵੀ ਇੱਕ ਗੱਲ ਅੱਜ ਬਹੁਤ ਵਧੀਆ ਲੱਗੀ ਆ ਕਿ ਬੀਬਾ ਹਰਸਿਮਰਤ ਜੀ ਕਹਿੰਦੀ ਆ, ਜੇ ਮੇਰਾ ਭਰਾ ਜਾਂ ਮੇਰਾ ਕੋਈ ਪਰਿਵਾਰ ਦਾ ਮੈਂਬਰ ਜੇ ਸੂਈ ਦੇ ਨੱਕੇ ਜਿੰਨਾ ਵੀ ਕਿਸੇ ਨੇ ਚਿੱਟੇ ਦਾ ਕੰਮ ਕੀਤਾ ਤਾਂ ਉਹਦਾ ਕੱਖ ਨਾ ਰਹੇ। ਮੈਂ ਗੁਰੂ ਰਾਮਦਾਸ ਜੀ ਦੇ ਅੱਗੇ ਅਰਦਾਸ ਕਰਦੀ ਹਾਂ, ਲੇਕਿਨ ਗੁਰੂ ਰਾਮਦਾਸ ਦੀ ਜਿਹੜੀ ਅਰਦਾਸ ਹੈ ਉਹ ਬਿਰਥੀ ਨਹੀਂ ਜਾਂਦੀ। ਗੁਰਬਾਣੀ 'ਚ ਵੀ ਲਿਖਿਆ ਹੈ, ਬਿਰਥੀ ਨਾ ਜਾਏ ਜਨ ਕੀ ਅਰਦਾਸ। ਔਰ ਮੈਂ ਇੱਥੇ ਇੱਕ ਗੱਲ ਹੋਰ ਕਹਿਣੀ ਚਾਹੁੰਦਾ, ਮਾਨ ਸਾਹਿਬ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਭਈ ਠੀਕ ਹੈ ਤੁਹਾਡੀ ਸਰਕਾਰ ਆਈ, ਅਸੀਂ ਤੁਹਾਡੇ ਨਾਲ ਸੀ, ਕੜਿਆਣਾ ਵੇਲੇ ਅਸੀਂ ਤੁਹਾਡੇ ਨਾਲ ਜ਼ੋਰ ਨਾਲ ਵੋਟਾਂ ਪਾਈਆਂ, ਪਰ ਤੁਹਾਡੇ ਹਲਕਾ ਇੰਚਾਰਜ ਨਾਲ ਸਾਡੀ ਨਹੀਂ ਬਣੀ, ਅਸੀਂ ਪਿੱਛੇ ਹਟ ਗਏ, ਇਸ ਗੱਲ ਵਿੱਚ ਕੋਈ ਗਿਲਾ ਨਹੀਂ। ਪਰ ਇੱਕ ਐਸਐਚਓ ਸਤਪਾਲ ਜੀ ਬੋਲ ਰਹੇ ਨੇ ਕਿ ਕਿਸੇ ਸੰਤ ਦੇ ਕੋਲੋਂ ਅੱਠ ਕਿੱਲੋ ਚਿੱਟਾ, ਸੰਤ ਦੇ ਭਾਣਜੇ ਕੋਲੋਂ ਅੱਠ ਕਿੱਲੋ ਚਿੱਟਾ ਫੜਿਆ ਗਿਆ। ਮੈਂ ਨਹੀਂ ਕਹਿੰਦਾ, ਸਤਪਾਲ ਜੀ ਕਹਿ ਰਹੇ ਆ। ਉਹ ਅੱਠ ਕਿੱਲੋ ਚਿੱਟੇ ਪਿੱਛੇ ਕਿਸੇ ਅਕਾਲੀ ਦਲ ਦੇ ਘਰੋਂ ਉਹ ਭਾਣਜਾ ਫੜਿਆ ਗਿਆ ਲੀਡਰ ਦੇ, ਔਰ ਉਹਦੇ ਲਈ ਉਹ ਕਹਿ ਰਿਹਾ ਸੀ, ਹੋ ਸਕਦਾ ਮੈਂ ਥੋੜ੍ਹੀ ਜਿਹੀ ਮਿਸਟੇਕ ਨਾ ਕਰਾਂ, ਉਹ ਕਹਿੰਦਾ ਸੀ ਵੀ ਕੈਪਟਨ ਸਾਹਿਬ ਔਰ ਅਕਾਲੀ ਦਲ ਦੀ ਸਰਕਾਰ ਉਸ ਸੰਤ ਤੋਂ ਵੋਟਾਂ ਦੀ ਖਾਤਰ ਉਸ ਸੰਤ ਨੂੰ ਬਚਾਉਣ ਲਈ ਪੱਬਾਂ ਭਾਰ ਹੋ ਗਏ। ਅਗਰ ਮਾਨ ਸਾਹਿਬ ਉਹ ਅੱਠ ਕਿਲੋ ਚਿੱਟਾ ਸਤਪਾਲ ਜੀ ਨੂੰ ਪਤਾ ਹੈ ਤਾਂ ਉਹ ਸਤਪਾਲ ਜੀ ਕਹਿੰਦੇ ਵੀ ਮੈਨੂੰ ਕਮਰਾ ਵੀ ਦੇ ਦਿਓ, ਮੈਂ ਸਾਰੇ ਬਿਆਨ ਦਊਂਗਾ, ਸਾਰਾ ਕੁਝ ਕਰੂੰਗਾ, ਮੈਂ ਇੱਕ ਧਾਕੜ ਐਸਐਚਓ ਹਾਂ। ਜੇ ਇੱਕ ਧਾਕੜ ਐਸਐਚਓ ਤੁਹਾਡੇ ਕੋਲ ਸਟੇਟਮੈਂਟ ਦਿੰਦਾ ਤੇ ਤੁਸੀਂ ਉਹਦੇ ਬਿਆਨ ਦਰਜ ਕਰਵਾ ਕੇ ਸਾਰਾ ਕੁਝ ਕਿਉਂ ਨਹੀਂ ਕਰਦੇ, ਕਿਉਂ ਨਹੀਂ ਅਗਲੀ ਕਾਰਵਾਈ ਕਰਦੇ? ਚਾਹੇ ਕੋਈ ਕਾਂਗਰਸ ਦਾ ਐਮਪੀ ਹੋਵੇ, ਐਮਐਲਏ ਹੋਵੇ, ਜਾਂ ਕੋਈ ਸੀਐਮ ਹੋਵੇ, ਅਖੀਰ ਪੰਜਾਬ ਜਿਹੜਾ ਆ ਉਹ ਚਿੱਟੇ ਦੇ ਵਿੱਚੋਂ ਬਹੁਤ ਬੁਰੀ ਹਸ਼ਰ ਨਾਲ ਲੰਘ ਰਿਹਾ। ਔਰ ਇਹਦੇ ਵਿੱਚ ਕੁਝ ਪੰਜਾਬ ਪੁਲਿਸ ਦੇ ਅਫਸਰ ਵੀ ਆਏ ਜਿਹੜੇ ਵੇਚਣ ਲਈ ਕਰਦੇ ਨੇ। ਪਰ ਇਸ ਕਰਕੇ ਮੈਂ ਤੁਹਾਨੂੰ ਇਹ ਬੇਨਤੀ ਕਰਨੀ ਚਾਹੁੰਦਾ ਵੀ ਜਿਹੜਾ ਵੀ ਚਿੱਟੇ ਦਾ ਸੌਦਾਗਰ ਔਰ ਉਸ ਬੰਦੇ ਨੂੰ ਬਖਸ਼ਿਓ ਨਾ, ਚਾਹੇ ਤੁਹਾਡੀ ਸਰਕਾਰ ਆਵੇ ਤਾਂ ਚਾਹੇ ਨਾ ਆਵੇ, ਲੇਕਿਨ ਭਗਵੰਤ ਮਾਨ ਨੂੰ ਲੋਕ ਜ਼ਰੂਰ ਚੇਤੇ ਕਰਨਗੇ ਵੀ ਚਿੱਟੇ ਵਾਲੇ ਫੜ ਕੇ ਅੰਦਰ ਦੇ ਦਿੱਤੇ ਸੀ। ਔਰ ਦੂਸਰੀ ਗੱਲ ਮੈਂ ਤੁਹਾਨੂੰ ਕਹਿਣੀ ਚਾਹੁੰਦਾ ਵੀ ਤੁਹਾਡੀ ਜਿਹੜੀ ਐਡਮਿਨਿਸਟ੍ਰੇਸ਼ਨ ਹੈ, ਥੋੜ੍ਹੇ ਜਿਹਾ ਇਹਦੇ ਵੀ ਨੱਟ ਕੱਸੋ। ਔਰ ਇਹ ਜਿਹੜਾ ਚਿੱਟਾ ਆ, ਇਹ ਹਾਲੇ ਵੀ ਕਿਤੇ ਨਾ ਕਿਤੇ ਗਲੀ ਗਲੀ 'ਚ ਵਿਕਦਾ ਫਿਰਦਾ, ਬੰਦੇ ਹਾਲੇ ਵੀ ਮਰਦੇ ਨੇ। ਇਸ ਦੇ ਪਿੱਛੇ ਕੌਣ ਆ ਕੌਣ ਨਹੀਂ, ਐਡਮਿਨਿਸਟ੍ਰੇਸ਼ਨ ਨੂੰ ਕਿਉਂ ਨਹੀਂ ਪਤਾ ਲੱਗ ਰਿਹਾ? ਲੇਕਿਨ ਪੰਜਾਬ ਦੀ ਪੁਲਿਸ ਨੂੰ ਪੋਟਿਆਂ ਤੇ ਪਤਾ ਹੁੰਦਾ ਬਈ ਕੌਣ ਬੰਦਾ ਕਿੱਥੇ ਕੀ ਕਰਦਾ। ਇਸ ਲਈ ਜਾਂ ਤਾਂ ਤੁਸੀਂ ਆਪ ਢਿੱਲੇ ਹੋ ਜਾਂ ਤੁਹਾਡੇ ਡੀਜੀਪੀ ਸਾਹਿਬ ਢਿੱਲੇ ਨੇ। ਇਸ ਕਰਕੇ ਮੈਂ ਤੁਹਾਨੂੰ ਇਹ ਗੱਲ ਜ਼ਰੂਰ ਕਹਿ ਦੇਣੀ ਚਾਹੁੰਦਾ ਵੀ ਇਸ ਚਿੱਟੇ ਨੂੰ ਖਤਮ ਕਰੋ। ਔਰ ਇਸ ਹੀ ਚਿੱਟੇ ਚੋਂ ਗੈਂਗਸਟਰ ਨਿਕਲ ਰਿਹਾ, ਇਸ ਹੀ ਚਿੱਟੇ ਚੋਂ ਖਾਲਿਸਤਾਨ ਨਿਕਲਣਾ। ਚੁਰਾਸੀ ਦੇ ਵਿੱਚ ਖਾਲਿਸਤਾਨ ਨੇ ਜੋ ਪੈਰ ਪਸਾਰੇ, ਉਹ ਅੱਜ ਤੱਕ ਸਾਰਿਆਂ ਨੂੰ ਚੇਤਾ। ਮੈਂ ਉਸ ਚੁਰਾਸੀ ਦੀ ਲੜਾਈ ਨੂੰ ਲੜਿਆ ਔਰ ਮੈਂ ਹਿੰਦੁਸਤਾਨ ਦੇ ਬੱਬਰ ਖਾਲਸਾ ਦੇ ਚੀਫ ਦੀ ਲਿਸਟ ਵਿੱਚ ਆ। ਔਰ ਉਸ ਬੰਦੇ ਨੇ ਇਹ ਗੱਲ ਕਹੀ ਸੀ ਕਿ ਮੈਨੂੰ ਗੁਰਿੰਦਰ ਸਿੰਘ ਦੇ ਘਰ ਇੰਟਰੋਗੇਟ ਕਰਦੇ ਰਹੇ, ਜਿਹਦਾ ਕੋਰਟ ਵਿੱਚ ਕੇਸ ਕੀਤਾ ਸੀ ਔਰ ਮੈਂ ਬਰੀ ਹੋਇਆ। ਅੰਗਰੇਜ਼ ਸਿੰਘ ਐਸਐਚਓ ਕੈਦ ਹੋਣ ਤੋਂ ਬਾਅਦ ਉਸ ਬੰਦੇ ਨਾਲ ਕੀ ਵਰਤਾਓ ਹੋਇਆ, ਉਹ ਕਿਵੇਂ ਆ ਕਿਵੇਂ ਨਹੀਂ, ਇਹਦਾ ਪੰਜਾਬ ਪੁਲਿਸ ਵੱਧ ਜਾਣਦੀ ਆ। ਲੇਕਿਨ ਉਸ ਦਾ ਸਿੱਟਾ ਮੈਂ ਭੁਗਤ ਰਿਹਾ ਕਿ ਮੇਰੇ ਸੈਲਫ ਡਿਫੈਂਸ ਦੇ ਵੈਪਨ ਔਰ ਮੇਰੇ ਪਰਸਨਲ ਵੈਪਨ ਵਿਡਰਾ ਕਰਾ ਕੇ ਮੈਨੂੰ ਮਰਵਾਉਣ ਲਈ ਪੰਜਾਬ ਦੀ ਪੁਲਿਸ ਬਹੁਤ ਪੱਬਾਂ ਭਾਰੇ ਆ ਜ਼ਿਲ੍ਹਾ ਜਲੰਧਰ ਦੀ। ਔਰ ਇੱਥੇ ਤੱਕ ਨਹੀਂ, ਮੇਰੇ ਕੇਸ ਖਰਾਬ ਕਰਨ ਲਈ ਆਲਰੇਡੀ ਐਸਐਚਓ, ਡੀਐਸਪੀ, ਐਸਐਸਪੀ ਪੱਬਾਂ ਭਾਰ ਨੇ। ਮੇਰਾ ਇੱਕ ਹਾਈ ਕੋਰਟ ਵਿੱਚ ਕੇਸ ਚੱਲ ਰਿਹਾ, ਜਿਹਦੇ ਲਈ ਏਐਸਆਈ ਅਵਤਾਰ ਸਿੰਘ ਜਾਂ ਕੋਈ ਜਿਹੜਾ ਮੇਰੇ ਕੋਲੋਂ ਦਸਤਖਤ ਕਰਾ ਕੇ ਲੈ ਗਿਆ ਕਿ ਤੁਸੀਂ ਬਿਆਨ ਦਿਓ ਮੇਰੀ ਬਿਟੀਆ ਤੋਂ, ਲੇਕਿਨ ਅਫਸੋਸ ਆ ਭਈ ਉਸ ਨੇ ਬਿਆਨ ਲਿਖੇ ਨਹੀਂ, ਮੁੜ ਗਿਆ। ਔਰ ਉਸ ਬੰਦੇ ਨੂੰ ਜਦੋਂ ਮੈਂ ਰਜਿਸਟਰੀ ਲੈਟਰ ਕੀਤੀ ਔਰ ਉਸ ਬੰਦੇ ਨੇ ਆਪਣੀ ਰਜਿਸਟਰੀ ਲੈਟਰ ਮੋੜ ਦਿੱਤੀ। ਇਸ ਕਰਕੇ ਮੈਂ ਭਗਵੰਤ ਮਾਨ ਜੀ, ਤੁਹਾਡੀ ਪੰਜਾਬ ਪੁਲਿਸ ਆਪਣੀ ਮਰਜ਼ੀ ਕਰਦੀ ਆ, ਇਹ ਤੋਂ ਬਚੋ, ਇਹਦੇ ਨਟ ਕੱਸ ਦਿਓ, ਚੰਗੇ ਰਹੋਗੇ। ਔਰ ਜੇਕਰ ਤੁਸੀਂ ਚਿੱਟੇ ਵਾਲਾ ਕੰਮ ਕਰਤਾ, ਤੁਹਾਡੀ ਸਰਕਾਰ ਅਵੱਸ਼ ਆਏਗੀ, ਚਾਹੇ ਅਸੀਂ ਨਾਲ ਤੁਹਾਡੇ ਹੈਗੇ ਜਾਂ ਨਹੀਂ ਹੈਗੇ, ਉਸ ਗੱਲ ਨਾਲ ਕੋਈ ਮਤਲਬ ਨਹੀਂ, ਪਰ ਤੁਹਾਨੂੰ ਵੋਟ ਤੁਹਾਡੀ ਸਿੰਪਥੀ ਵੀ ਪੈਣੀ ਆ। ਇਸ ਚਿੱਟੇ ਨੂੰ ਇੱਕ ਵਾਰੀ ਖਤਮ ਕਰ ਦਿਓ, ਤੁਸੀਂ ਪੱਕਾ ਜਿੱਤੋਗੇ। ਇੰਨਾ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।